ਇਸ ਟਾਈਮ ਭਾਰਤ ਤੇ ਪਾਕਿਸਤਾਨ ਦੀ ਜੰਗ ਨੂੰ ਲੈ ਕੇ ਜਿੱਥੇ ਪੂਰਾ ਦੇਸ਼ ਚਿੰਤਿਤ ਹੋਇਆ ਹੋਇਆ ਹੈ, ਤੇ ਇਸ ਸਮੇਂ ਅਸੀਂ ਰਾਜਪੁਰਾ ਦੇ ਵੱਖ-ਵੱਖ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਿਰ ਰਾਜਪੁਰਾ ਵਿੱਚ ਇਸ ਜੰਗ ਦੀ ਸਥਿਤੀ ਨੂੰ ਲੈ ਕੇ ਉਹਨਾਂ ਵੱਲੋਂ ਕੀ ਪੁਖਤਾ ਇੰਤਜ਼ਾਮ ਕੀਤੇ ਹੋਏ ਹੈ। ਹਾਲਾਂਕਿ ਅਸੀਂ ਗੱਲਬਾਤ ਕਰਾਂਗੇ ਜੋ ਐਸਡੀਐਮ ਹੈ ਉਹਨਾਂ ਨਾਲ, ਜੋ ਐਸਐਮਓ ਉਹਨਾਂ ਨਾਲ ਤੇ ਨਾਲ ਨਾਲ ਡੀਐਸਪੀ ਰਾਜਪੁਰਾ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰ ਉਹਨਾਂ ਕੋਲ ਪੁੱਛਾਂਗੇ ਕਿ ਅਗਰ ਇਹ ਐਦਾਂ ਦੀ ਕੋਈ ਪੈਨਿਕ ਸਥਿਤੀ ਹੁੰਦੀ ਹੈ ਜਾਂ ਕੋਈ ਐਮਰਜੈਂਸੀ, ਕੋਈ ਹੂਟਰ ਵੱਜਣ, ਸਾਇਰਨ ਵੱਜਣ ਦੀ ਸਥਿਤੀ ਹੁੰਦੀ ਹੈ, ਤਾਂ ਇਸ ਸਥਿਤੀ ਵਿੱਚ ਉਹਨਾਂ ਵੱਲੋਂ ਕੀ ਇੰਤਜ਼ਾਮ ਕੀਤੇ ਗਏ ਹੈ ਤੇ ਲੋਕਾਂ ਨੂੰ ਉਹਨਾਂ ਵੱਲੋਂ ਕੀ ਸੰਦੇਸ਼ ਦਿੱਤਾ ਜਾ ਰਿਹਾ ਹੈ।
ਸਤਰਕ ਰਹਿਣਾ ਚਾਹੀਦਾ ਆਪਾਂ ਨੂੰ ਇਸ ਸਥਿਤੀ ਦੇ ਵਿੱਚ। ਪ੍ਰਸ਼ਾਸਨ ਆਪਦੇ ਵੱਲੋਂ ਪੂਰੀ ਤਰ੍ਹਾਂ ਸਤਰਕ ਹੈ। ਜੇ ਕਿਸੇ ਤਰ੍ਹਾਂ ਦਾ ਬਲੈਕ ਆਊਟ ਹੁੰਦਾ ਹੈ ਤਾਂ ਉਹਨਾਂ ਤੋਂ ਸਹਿਯੋਗ ਦੀ ਆਸ ਰੱਖਦੇ ਹਾਂ। ਕਿਸੇ ਵੀ ਤਰ੍ਹਾਂ ਦੀ ਲਾਈਟ ਉਸ ਸਮੇਂ ਜਲਾਈ ਨਾ ਜਾਵੇ। ਇਨਵਰਟਰਸ ਆਪਦੇ ਜੇ ਕੋਈ ਹੈਗੇ ਹੈ ਤਾਂ ਉਹਦੀਆਂ ਇਨਵਰਟਰਸ ਦੀਆਂ ਲਾਈਟਸ ਬੰਦ ਕਰ ਲਈਆਂ ਜਾਣ, ਮੋਬਾਈਲ ਫੋਨਸ ਬੰਦ ਕਰ ਲਏ ਜਾਣ, ਉਹਨਾਂ ਦੀਆਂ ਲਾਈਟਸ ਬੰਦ ਹੋਣ। ਜੇ ਘਰਾਂ ਦੇ ਵਿੱਚ ਕੈਮਰੇ ਲੱਗੇ ਹੋਏ ਹੈ ਜਾਂ ਸੋਲਰ ਲਾਈਟਸ ਲੱਗੀਆਂ ਹੋਈਆਂ, ਇਹਤਿਆਤਨ ਤੌਰ 'ਤੇ ਉਹਨਾਂ ਨੂੰ ਵੀ ਬੰਦ ਕਰ ਲਿਆ।
ਸਰ, ਇੱਕ ਦੇਖਣ ਨੂੰ ਮਿਲਿਆ ਜਿਵੇਂ ਲਾਸਟ ਮੌਕ ਡਰਿਲ ਹੋਈ ਜਾਂ ਬਲੈਕ ਆਊਟ ਹੋਇਆ, ਉਹਦੇ ਵਿੱਚ ਸਥਿਤੀ ਡਾਵਾਂਡੋਲ ਦੀ ਨਜ਼ਰ ਆਈ, ਸ਼ਹਿਰ ਵਾਸੀਆਂ ਨੂੰ ਕੁਝ ਸਮਝ ਨਹੀਂ ਆਇਆ ਸਰ। ਪ੍ਰਸ਼ਾਸਨ ਵੱਲੋਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਸੀ ਸਰ ਰਾਜਪੁਰ ਦੇ ਵਿੱਚ?
ਜਿਹੜਾ ਪਿਛਲੀ ਮੌਕ ਡਰਿਲ ਸੀ, ਉਹਦੇ ਵਿੱਚ ਪਹਿਲਾਂ ਤਾਂ ਇਹ ਚੈੱਕ ਕੀਤਾ ਗਿਆ ਸੀਗਾ ਵੀ ਕਿੱਥੇ ਕਿੱਥੇ ਫਲੈਸ਼ ਪੁਆਇੰਟਸ ਆਉਂਦੇ ਹੈ, ਵੀ ਜਿੱਥੇ ਕੌਣ ਕਿਹੜੀ ਸਾਈਡ 'ਤੇ ਕੌਣ ਔਨ ਰੱਖਦਾ ਹੈ, ਕੌਣ ਆਫ ਰੱਖਦਾ ਅਤੇ ਕੀ ਕੀ ਪ੍ਰੋਬਲਮਸ ਆ ਸਕਦੀਆਂ। ਤਾਂ ਉਹ ਮੌਕ ਡਰਿਲ ਦਾ ਐਕਸਪੀਰੀਅੰਸ ਵੀ ਇਸ ਚੀਜ਼ ਲਈ ਹੁੰਦਾ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਵੀ ਕਿਤੇ ਕੋਈ ਕਮੀ ਪੇਸ਼ੀ ਹੈ ਤਾਂ ਉਹਨੂੰ ਆਪਾਂ ਠੀਕ ਕਰ ਸਕੀਏ।
ਹੁਣ ਸਰ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੋਈ ਡਿਊਟੀ ਲਾਈ ਗਈ ਹੈ ਜਾਂ ਤੁਹਾਡੇ ਵੱਲੋਂ ਕੋਈ ਇਹੋ ਜਿਹੀ ਕੋਈ ਸਪੈਸ਼ਲ ਡਿਊਟੀ ਵੀ ਲਾਈ ਗਈ ਹੈ ਰਾਤ ਨੂੰ, ਜਿਸ ਤਰ੍ਹਾਂ ਜੇ ਅਗਰ ਬਲੈਕ ਆਊਟ ਹੋ ਜਾਂਦਾ ਹੈ, ਸ਼ਹਿਰ ਨਿਵਾਸੀਆਂ ਨੂੰ ਇਹੋ ਜਿਹੀ ਸਥਿਤੀ ਨਾਲ ਨਾ ਨਿਪਟਣਾ ਪਵੇ?
ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਾਂਗਾ, ਆਪਾਂ ਇੱਕ ਦੂਜੇ ਦੇ ਨਾਲ ਜੇ ਰਲ ਕੇ ਚੱਲਾਂਗੇ, ਇੱਕ ਦੂਜੇ ਦੇ ਨਾਲ ਉਹਨੂੰ ਸਤਰਕ ਕਰਕੇ ਇੱਕ ਦੂਜੇ ਦੀ ਲਾਈਟਸ ਆਫ ਕਰਾਉਣ ਦੇ ਵਿੱਚ ਇੱਕ ਦੂਜੇ ਦੀ ਮਦਦ ਕਰਾਂਗੇ, ਤਾਂ ਉਹਦੇ ਨਾਲ ਸਿਚੁਏਸ਼ਨ ਬਲੈਕ ਆਊਟ ਵਾਲੀ ਕੰਪਲੀਟਲੀ ਹੈਂਡਲ ਹੋ।
ਨਿਵਾਸੀਆਂ ਨੂੰ ਇਹੀ ਤੇ ਚਾਹੁੰਦਾ ਹੈਗਾ ਵੀ ਜਿਹੜਾ ਹੈਗਾ ਬਲੈਕ ਆਊਟ ਜਿਹੜਾ ਹੁੰਦਾ ਹੈਗਾ, ਉਹਦੇ ਵਿੱਚ ਤੁਸੀਂ ਇਸ ਦੀ ਇਨ ਬਿਨ ਪਾਲਣਾ ਕਰੋ। ਜੇ ਕੋਈ ਰਾਤ ਨੂੰ ਜਦੋਂ ਸਾਰਨ ਵੱਜਦਾ ਹੈਗਾ ਵੀ ਤੁਸੀਂ ਵੀ ਸਾਰੀ ਲਾਈਟਾਂ ਜਿਹੜੀਆਂ ਹੈਗੀਆਂ ਬੰਦ ਕਰ ਲਓ। ਜਿਹੜੇ ਰਾਤ ਨੂੰ ਕੋਈ ਵੀ ਮੰਡੀਰ ਤੁਰੀ ਫਿਰਦੀ ਹੈ ਰਾਤ ਨੂੰ ਸਕੂਟਰਾਂ 'ਤੇ, ਉਹ ਆਪਣੀ ਲਾਈਟ ਬੰਦ ਕਰ ਲੈਣ। ਅਤੇ ਜੇ ਕੋਈ ਇਸ ਚੀਜ਼ ਇਸ ਦੌਰਾਨੇ ਕੋਈ ਵੀ ਮਤਲਬ ਸਾਨੂੰ ਨੋਟਿਸ ਦੇ ਵਿੱਚ ਆਇਆ ਫਿਰ ਸਖਤ ਕਾਰਵਾਈ ਕੀਤੀ ਜਾਊ।
ਸਰ, ਉਹਨਾਂ ਨੂੰ ਤੁਸੀਂ ਕੀ ਹਦਾਇਤ ਕਰਨਾ ਚਾਹ ਰਹੇ ਆ ਵੀ ਉਹ ਜ਼ਿਆਦਾਤਰ ਫਿਰ ਆਪਣੇ ਘਰਾਂ 'ਚ ਹੀ ਰਹਿਣ ਉਸ ਟਾਈਮ?
ਹਾਂ, ਜਦੋਂ ਬਲੈਕ ਆਊਟ ਹੁੰਦਾ ਉਸ ਟਾਈਮ ਆਪਣੇ ਘਰਾਂ ਦੇ ਵਿੱਚ ਹੀ ਰਹਿਣ। ਜਿਹੜੇ ਇਨਵੈਟਰ ਆ ਜਾਂ ਕੋਈ ਹੋਰ ਹੈਗਾ, ਲਾਈਟ ਜਗਦੀ ਹੈਗੀ, ਉਹਨੂੰ ਮਤਲਬ ਸੁੱਚ ਆਫ ਕੀਤਾ ਜਾਵੇ ਉਹਦਾ।
ਪੁਲਿਸ ਵੱਲੋਂ ਵੀ ਕੋਈ ਟੀਮਾਂ ਬਣਾਈਆਂ ਗਈਆਂ ਨੇ ਜਿਹੜੀ ਨਿਗਰਾਨੀ ਰੱਖਣਗੀਆਂ?
ਹਾਂ, ਜਦੋਂ ਵੀ ਜਦੋਂ ਹੁੰਦਾ ਹੈਗਾ ਉਸ ਟਾਈਮ ਵੀ ਅਸੀਂ ਵੀ ਬਾਹਰ ਹੁੰਦੇ, ਸਾਡੇ ਐਸ ਐਚ ਓ ਸਾਹਿਬਾਨ ਵੀ ਇਲਾਕੇ ਦੇ ਵਿੱਚ ਹੀ ਮਤਲਬ ਰਹਿੰਦੇ ਹੈਗੇ ਆ।
ਸਰ, ਕੋਈ ਅਗਰ ਪੈਨਿਕ ਕੋਈ ਇੱਦਾਂ ਦੀ ਕੋਈ ਸਿਚੁਏਸ਼ਨ ਕ੍ਰੀਏਟ ਕਰਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ?
ਉਹ 'ਤੇ ਸਖਤ ਕਾਰਵਾਈ ਕੀਤੀ ਜਾਊਗੀ ਅਤੇ ਜੇ ਕੋਈ ਲੋਕਾਂ ਦੇ ਸੋਸ਼ਲ ਮੀਡੀਆ 'ਤੇ ਅਫਵਾਹਾਂ ਵੀ ਉਠਾਉਂਦੇ ਹੈਗੇ ਆ, ਉਹ 'ਤੇ ਵੀ ਮਤਲਬ ਸੁਚੇਤ ਰਹਿਣ ਲੋਕ।
ਇਸ ਤੋਂ ਬਿਨਾਂ ਸਰ, ਹੋਰ ਹਲਕਾ ਵਾਸਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹ ਰਹੇ ਹੋ ਆਪਣੇ ਵੱਲੋਂ ਜੀ?
ਬਸ ਕੋਈ ਡਰਨ ਦੀ ਕੋਈ ਗੱਲ ਨਹੀਂ ਹੈਗੀ ਅਤੇ ਸਭ ਕੁਛ ਪੀਸਫੁਲ ਆ, ਕੋਈ ਵੀ ਜ਼ਿਆਦਾ ਅਫਵਾਹਾਂ।
Jatinder Lucky, A N B News, Rajpura.